ਰੱਬ ਤੁਹਾਡੇ ਕੋਲੋਂ ਸੱਚੀ ਸੁੱਚੀ ਅਰਦਾਸ ਚਾਹੁੰਦਾ ਹੈ, ਨਾ ਤੁਹਾਡੇ ਉਹ ਰੁਪਈਆਂ ਦਾ ਮੁਹਤਾਜ ਆ ਤੇ ਨਾ ਉਹ ਤੁਹਾਡੇ ਕਿਸੇ ਪ੍ਰਸ਼ਾਦ ਦਾ ਮੁਹਤਾਜ ਆ।
ਹੂੰ
ਉਹ ਸਿਰਫ ਤੇ ਸਿਰਫ ਤੁਹਾਡੀ ਪ੍ਰੇਮ ਭਾਵ ਦਾ ਭੁੱਖਾ ਹੈ।
ਹੂੰ
ਉਹ ਸਾਡੇ ਕੋਲ ਹੁੰਦਾ ਨਹੀਂ। ਸਾਡੇ ਕੋਲ ਪ੍ਰਸ਼ਾਦ ਵਧੀਆ ਵਧੀਆ ਹੁੰਦੇ ਆ, ਕੋਈ ਲੱਡੂਆਂ ਦਾ ਲੈ ਗਿਆ, ਕੋਈ ਬਰਫੀ ਦਾ ਲੈ ਗਿਆ, ਕੋਈ ਬੇਸਣ ਦਾ ਲੈ ਗਿਆ, ਕੋਈ ਕਿਸੇ ਤਰ੍ਹਾਂ ਦਾ ਵੀ।
ਹੂੰ
ਇੱਕ ਮੰਨ ਲਓ ਬਿਜਲੀ ਦਾ ਬਿੱਲ ਤੁਸੀਂ ਤਾਰਨ ਜਾਂਦੇ ਆ, ਤੁਸੀਂ ਦੇਖਦੇ ਲਾਈਨ ਬੜੀ ਲੰਬੀ ਯਾਰ, ਤੁਸੀਂ ਆਪਣੇ ਕਿਸੇ ਆਂਢੀ ਗੁਆਂਢੀ ਨੂੰ ਕਹਿੰਦੇ ਯਾਰ ਮੇਰਾ ਬਿੱਲ ਫੜ ਲਊਂਗਾ, ਆਲੇ ਦੇ ਵਿੱਚ 10 ਰੁਪਏ ਵਾਧੂ ਯਾਰ, ਤੂੰ ਕੋਈ ਠੰਡਾ ਤੱਤਾ ਬੱਤਾ ਪੀ ਲਈ ਤੇ ਮੇਰਾ ਵੀ ਬਿੱਲ ਤਾਰ ਦੇ।
ਹੂੰ ਹੂੰ
ਉੱਥੇ ਵੀ ਅਸੀਂ ਰਿਸ਼ਵਤ ਦਿੰਦੇ ਹਾਂ।
ਹੂੰ
ਜਦੋਂ ਅਸੀਂ ਲਾਈਨ ਦੇ ਵਿੱਚ ਲੱਗ ਕੇ ਕੰਮ ਨਹੀਂ ਕਰਾਉਣਾ, ਅਸੀਂ ਅੰਦਰਲੇ ਪਾਸਿਓਂ ਜਾ ਕੇ ਪਿਛਲੇ ਦਰਵਾਜ਼ਿਓਂ ਰਾਹੀਂ ਸਭ ਤੋਂ ਪਹਿਲੇ ਨੰਬਰ ਤੇ ਕੰਮ ਕਰਵਾਉਣਾ, ਸਾਡੇ ਅੰਦਰ ਵੀ ਚੋਰ ਆ। ਤੇ ਫਿਰ ਜਿਹੜਾ ਤੁਸੀਂ ਚੋਰ ਮੋਹਰੀ ਥਾਣੀ ਜਾ ਕੇ ਕੰਮ ਕਰਵਾਉਣਾ ਚਾਹੁੰਦੇ ਆ, ਉੱਥੇ ਜਿਹੜਾ ਬੰਦਾ ਬੈਠਾ ਉਹ ਕਹਿੰਦਾ ਗੰਡਾਸਾ ਮੇਰਾ ਵੀ ਤਿੱਖਾ, ਥੋੜ੍ਹੀ ਜਿਹੀ ਛਿੱਲ ਫਿਰ ਮੈਂ ਵੀ ਲਾ ਲਵਾਂ।
ਹੂੰ
ਹੁਣ ਆਮ ਤੌਰ ਤੇ ਦੇਖਿਆ ਜਾਏ, ਅਸੀਂ ਇਕੱਲਾ ਪੁਲਿਸ ਡਿਪਾਰਟਮੈਂਟ ਨਹੀਂ, ਸਾਰੇ ਦਾ ਸਾਰਾ ਨਹੀਂ, ਕੁਛ ਕੁ ਕਾਲੀਆਂ ਭੇਡਾਂ ਹੁੰਦੀਆਂ ਕਿ ਜਿਹੜੇ ਸਾਰੇ ਡਿਪਾਰਟਮੈਂਟ ਨੂੰ ਖਰਾਬ ਕਰਦੀਆਂ, ਚਾਹੇ ਉਹ ਬਿਜਲੀ ਵਾਲੇ ਹੋਣ, ਚਾਹੇ ਇਹ ਹੋਣ, ਚਾਹੇ ਹੋਰ ਮਹਿਕਮੇ ਵਾਲੇ ਹੋਣ, ਡਾਕਟਰ ਵੀ ਹੋਣ ਵਿੱਚੇ ਭਾਵੇਂ।
ਹੂੰ ਕੁਝ ਕੁ ਨੇ ਜੀ।
ਬਹੁਤੇ NRI ਇੱਥੇ ਸਾਡੇ ਪ੍ਰੋਗਰਾਮ ਦੇਖ ਰਹੇ ਨਾ, ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, 10 ਦਿਨਾਂ ਦੇ ਵਿੱਚ ਕੰਮ ਤੁਹਾਡਾ ਹੋਣ ਵਾਲਾ ਆ। ਤੁਸੀਂ ਕਹਿੰਦੇ ਆ ਕਿ ਅਸੀਂ ਤਾਂ ਖੜ੍ਹਾ ਨਹੀਂ ਹੋ ਸਕਦੇ, ਅਸੀਂ ਨਹੀਂ, ਸਾਡੇ ਕੋਲ ਟਾਈਮ ਹੈ ਨਹੀਂਗਾ, ਸਾਡੇ ਕੋਲ ਦਿਨ ਬਸ 5-7 ਹੀ ਆ, ਇਹਨੂੰ ਯਾਰ ਰੁਪਈਆ 10,000 ਦਿਓ ਤੇ ਕੰਮ ਕਰਾ ਲਓ।
ਹੂੰ ਕੰਮ।
ਤੁਹਾਡੇ ਤਾਂ ਇੱਕ ਦੇ 80 ਬਣਦੇ ਆ, ਤੇ ਜਾਂ ਫਿਰ ਤੁਹਾਡਾ ਇੱਕ ਦਾ 100 ਬਣਦਾ ਹੋਊਗਾ, ਜਾਂ ਕਿਤੇ ਕਿਤੇ ਇੱਕ ਦੇ 70 ਵੀ ਬਣਦੇ ਹੋਣਗੇ।
ਹੂੰ
ਪਰ ਜਿਹੜੇ ਵਿਚਾਰੇ ਇੰਡੀਆ ਦੇ ਵਿੱਚ ਬੈਠੇ ਆ, ਉਹਨਾਂ ਦਾ ਕੀ ਆ? ਉਹ ਕਿੱਥੋਂ ਉਹਨਾਂ ਨੂੰ 10,000 ਰੁਪਈਆ ਦੇਣਗੇ?
ਹੂੰ
ਉਹ ਕਿੱਥੋਂ ਉਹਨਾਂ ਦੇ ਮੂੰਹ ਭਰਨਗੇ ਜਿਨ੍ਹਾਂ ਨੂੰ ਤੁਸੀਂ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲਾਤਾ? ਉਹ ਕਹਿੰਦੇ ਯਾਰ ਇਹ ਤਾਂ ਕੰਮ ਹੀ ਬੜਾ ਸੌਖਾ, ਕਿਸੇ ਦਾ ਮੀਟਰ ਲੱਗਣਾ ਉਹ ਕਹਿੰਦਾ ਲਾ ਦੇਵਾਂਗੇ।
ਹੂੰ
ਮੀਟਰ ਦੀ ਲੋੜ ਅਗਲੇ ਨੂੰ ਅੱਜ ਆ, ਗਰਮੀ ਦੇ ਵਿੱਚ ਉਹ ਅੱਜ ਬੈਠੇ ਆ, ਇੱਧਰੋਂ ਲਟਕਾਈ ਜਾਂਦੇ ਆ, ਮੀਟਰ ਦਾ ਆਹ ਨਹੀਂ ਪਾਸ ਹੁੰਦਾ, ਤਾਰ ਨਹੀਂ ਆਈ, ਫਲਾਨਾ ਨਹੀਂ ਆਇਆ, ਢਮਕਾਨਾ ਨਹੀਂ ਆਇਆ। ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਹੋਣ ਲੱਗ ਪੈਂਦੀਆਂ, ਫਿਰ ਬੰਦਾ ਅੱਕ ਜਾਂਦਾ, ਕਹਿੰਦਾ ਯਾਰ ਦਫਾ ਕਰੋ, ਕੁਛ ਨਾ ਕੁਛ ਲੈ ਦੇ ਕੇ ਇਹ ਕੰਮ ਕਰਾ ਲਓ।
ਕੰਮ ਕਰਾ ਲਓ।
ਦੇਖੋ ਗੱਲ ਇਹ ਹੈ, ਕਹਿੰਦੇ ਨੇ ਕਿ ਜਿਹੜੀ 2 ਨੰਬਰ ਦੀ ਕਮਾਈ ਆ ਉਹ ਫੁੱਲਦੀ ਆ, ਫਲਦੀ ਨਹੀਂ।
ਹੂੰ ਹੂੰ ਫਲਦੀ ਨਹੀਂ, ਬਿਲਕੁਲ ਸਹੀ ਕਿਹਾ।
ਬਹੁਤ ਵਾਰੀ ਤੁਸੀਂ ਦੇਖਿਆ ਹੋਣਾ ਕਿ 2 ਨੰਬਰ ਦੀ ਕਮਾਈ ਵਾਲਾ ਬੰਦਾ ਵੱਡੀਆਂ ਵੱਡੀਆਂ ਗੱਡੀਆਂ ਲੈ ਲੈਂਦਾ, ਕੋਈ ਆਪਣਾ ਘਰ ਬਾਰ ਬਣਾ ਲੈਂਦਾ, ਪਲਾਟ ਖਰੀਦ ਲੈਂਦਾ, ਕਈ ਕੁਛ ਕਰ ਲੈਂਦਾ, ਪਰ ਅੰਤ ਉਹ ਸਾਂਭਣੀਆਂ ਸੰਭਾਲਣੀਆਂ ਕਿਹਨੇ ਹੁੰਦੀਆਂ?
ਹੂੰ ਹੂੰ ਕਿਨੇ ਹੁੰਦੀਆਂ, ਬਿਲਕੁਲ।
ਉੱਥੇ ਜਾ ਕੇ ਫਿਰ ਪਤਾ ਲੱਗਦਾ ਕਿ ਪਾਪ ਦੀ ਕਮਾਈ, 2 ਨੰਬਰ ਦੀ ਕਮਾਈ ਤੁਹਾਡੀ ਫੁੱਲਦੀ ਜ਼ਰੂਰ ਹੈ, ਪਰ ਫਲਦੀ ਨਹੀਂ।
ਹੂੰ ਫਲਦੀ ਨਹੀਂ, ਬਿਲਕੁਲ।
ਜੇਕਰ ਤੁਸੀਂ ਸਰਕਾਰੀ ਕੁਰਸੀ ਦੇ ਉੱਪਰ ਬੈਠੇ ਜਾਂ ਕਿਤੇ ਪ੍ਰਾਈਵੇਟ ਤੇ ਵੀ ਬੈਠੇ, ਤੁਸੀਂ ਜੇਕਰ ਸੀਮਟ ਖਾ ਰਹੇ ਹੋ, ਬੱਜਰੀ ਖਾ ਰਹੇ ਹੋ, ਤੁਸੀਂ ਪੈਸਾ ਖਾ ਰਹੇ ਹੋ ਉਹਨਾਂ ਦੇ ਵਿੱਚੋਂ, ਤਾਂ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਵੀ ਤਾਂ ਉਹੀ ਖਿਲਾ ਰਹੇ ਆ।
ਜੀ, ਸਹੀ ਕਿਹਾ।
ਤੇ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਉਹ ਖਵਾ ਰਹੇ ਆ, ਤਾਂ ਫਿਰ ਕਿਵੇਂ ਇਹ ਆਸ ਰੱਖੀਏ ਕਿ ਤੁਹਾਡੇ ਬੱਚੇ ਵੀ ਅੱਗੇ ਜਾ ਕੇ ਵਧੀਆ ਪੜ੍ਹ ਲਿਖ ਜਾਣਗੇ, ਵਧੀਆ ਚੰਗੇ ਸ਼ਹਿਰੀ ਨਿਕਲਣਗੇ?
ਹੂੰ
ਉਹਨਾਂ ਦੇ ਕੋਲੋਂ ਅਸੀਂ ਭਲੇ ਦੀ ਆਸ ਕਿਵੇਂ ਰੱਖ ਸਕਦੇ ਹਾਂ? ਉਹਦੇ ਭੋਜ ਦੇ ਵਿੱਚ ਗਰੀਬਾਂ ਦਾ ਖੂਨ ਮਿਲਿਆ ਹੋਇਆ ਆ।
ਹੂੰ ਜੀ।
ਆਹ ਦੇਖ ਬੰਦਾ ਜਿਹੜਾ ਮਿਹਨਤ ਕਰ ਰਿਹਾ, ਹੱਕ ਹਲਾਲ ਦੀ ਕਮਾਈ ਖਾ ਰਿਹਾ, ਇਹਦੀ ਰੋਟੀ ਦੇ ਵਿੱਚੋਂ ਅੰਮ੍ਰਿਤ ਦੀਆਂ ਮਹਿਕਾਂ ਆਉਂਦੀਆਂ।
ਹੂੰ ਹੂੰ
ਮੈਂ ਇਹਨੂੰ ਛੱਡ ਕੇ ਉੱਧਰ ਖੂਨ ਖਾਣ ਵਾਲਿਆਂ ਦੀ ਮੈਂ ਕਮਾਈ ਦੇ ਵਿੱਚੋਂ ਜਿਹੜੀ ਪੂੜੀ ਬਣੀ ਹੋਈ ਹੈ ਨਾ ਸ਼ਾਹੀ ਪਕਵਾਨ ਦੇ ਵਿੱਚ, ਦੇਸੀ ਘਿਓ ਦੇ ਵਿੱਚ ਤਲੀਆਂ, ਉਹ ਨਹੀਂ ਮੈਂ ਖਾਣ ਆ ਸਕਦਾ।
ਹੂੰ ਜੀ। ਲੋ ਜੀ, ਸੋਹਣੀ ਸਵੇਰ ਦੀ ਸੋਹਣੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਵੀ ਹਾਜ਼ਰ ਹੋ ਚੁੱਕੇ ਹਾਂ ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ। ਮੈਂ ਹਾਂ ਹਿਨਾ ਕਨੋਜੀਆ ਤੇ ਮੇਰਾ ਸਾਥ ਅੱਜ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ ਤੁਹਾਡਾ।
ਸਵਾਗਤ ਤੁਹਾਡਾ ਵੀ ਹਿਨਾ ਜੀ, ਔਰ ਬਹੁਤ ਵਧੀਆ।
ਕੀ ਹਾਲ ਚਾਲ ਨੇ?
ਔਰ ਸਾਡੇ ਦਰਸ਼ਕ ਜਿਹੜੇ ਆ ਇਸ ਵੇਲੇ ਸਾਨੂੰ ਦੇਖ ਰਹੇ, ਸਵਾਗਤ ਉਹਨਾਂ ਦਾ ਵੀ।
ਜੀ ਬਿਲਕੁਲ।
ਔਰ ਚੰਗਾ ਹਾਲ ਚਾਲ ਆ, ਸਭ ਕੁਝ ਠੀਕ ਠਾਕ ਹੈ, ਕੁਸ਼ਲ ਮੰਗਲ ਚੱਲ ਰਿਹਾ।
ਹੂੰ ਜੀ ਬਿਲਕੁਲ। ਮੌਸਮ ਜਿਹੜਾ ਸੀ ਉਹ ਖਰਾਬ ਚੱਲ ਰਿਹਾ ਸੀ, ਫਿਲਹਾਲ ਸਹੀ ਹੈ।
ਹਾਂ, ਸ਼ੁਕਰ ਹੈ ਪ੍ਰਮਾਤਮਾ ਦਾ ਕਿ ਕੱਲ ਜਿਸ ਤਰੀਕੇ ਦਾ ਮੌਸਮ ਬਣਿਆ ਸੀਗਾ, ਡਰਦੇ ਪਏ ਸੀ, ਤਰਾਹ ਨਿਕਲਿਆ ਪਿਆ ਸੀ, ਕਿਉਂਕਿ ਕੋਈ ਲਗਭਗ 3 3:30 ਵਜੇ ਹੀ ਹਨੇਰੀ ਰਾਤ ਪੈ ਗਈ ਸੀ ਔਰ ਕਿਸਾਨਾਂ ਦੇ ਕਾਲਜੇ ਐਂ ਹੋ ਗਏ ਸੀਗੇ, ਕਿਉਂਕਿ ਸੋਨੇ ਨਾਲ ਲੱਦੇ ਜਹਾਜ਼ ਜਿਹੜੇ ਆ ਉਹ ਖੇਤਾਂ ਵਿੱਚ ਖੜੇ ਆ, ਉਹਨਾਂ ਦੇ ਪਿਆ ਉਹਨਾਂ ਦਾ ਜੀ ਪੈਸਾ ਖਿਲ ਰਿਹਾ ਪਿਆ।
ਜੀ। ਹੂੰ ਹੂੰ ਜੀ ਬਿਲਕੁਲ। ਜੀ। ਹੂੰ ਬਿਲਕੁਲ, ਲੱਖ ਲੱਖ 2-2 ਲੱਖ ਖੇਤਾਂ 'ਚ ਹੀ ਪਿਆ ਆ। ਹੂੰ ਜੀ।
ਪੈਸੇ ਦੇ ਨਾਲ ਨਾਲ ਉਹਨਾਂ ਦੇ ਅਰਮਾਨ, ਉਹਨਾਂ ਦੇ ਚਾਅ, ਉਹਨਾਂ ਦੀਆਂ ਖੁਸ਼ੀਆਂ, ਮਿਹਨਤ ਅਤੇ ਔਰ ਦੂਸਰੀ ਜਿਹੜੀ ਵੱਡੀ ਗੱਲ ਕਿ ਕਬੀਲਦਾਰੀ।
ਹੂੰ ਜੀ। ਮਿਹਨਤ ਸਭ ਤੋਂ ਵੱਡੀ ਗੱਲ। ਹੂੰ
ਜੇਕਰ ਰੱਬ ਕਹਿਰਵਾਨ ਹੋ ਗਿਆ ਤਾਂ ਉਹ ਕਬੀਲਦਾਰੀ ਲੀਹੋਂ ਲੱਥ ਜਾਂਦੀ ਆ।
ਜੀ ਬਿਲਕੁਲ।
ਬਹੁਤਿਆਂ ਕੋਲੋਂ ਲੈ ਲੂ ਕੇ ਫੜ ਫੁੜ ਕੇ ਕਈ ਕੰਮ ਕੀਤੇ ਹੁੰਦੇ ਆ।
ਹੂੰ
ਸੋ ਇਸ ਕਰਕੇ ਪਰਮਾਤਮਾ ਅੱਗੇ ਅਸੀਂ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ, ਇਹ ਜਿਹੜੇ ਕਿਸਾਨ ਨੇ ਉਹਨਾਂ ਦੀ ਮਿਹਨਤ ਦਾ ਮੁੱਲ ਜਿਹੜਾ ਆ ਉਹ ਮੰਡੀਆਂ ਦੇ ਵਿੱਚ ਵੇਚ ਵੱਟ ਕੇ ਉਹ ਆਪਣੇ ਘਰਾਂ ਦੇ ਵਿੱਚ ਆਪਣੇ ਘਰਾਂ ਦੇ ਡਰੰਮ ਵੀ ਭਰ ਲੈਣ, ਬੋਲ ਵੇਚ ਵੀ ਦੇਣ, ਤੇ ਉਸ ਤੋਂ ਬਾਅਦ ਤੂੰ ਫਿਰ ਆਪਣੇ ਰੰਗ ਦਿਖਾਵੀਂ।
ਹੂੰ ਜੀ।
ਹਾਲ ਦੀ ਘੜੀ ਜਿਹੜੇ ਆ ਇਹ ਜਿਸ ਤਰ੍ਹਾਂ ਬਣੇ ਹੋਏ ਆ, ਇਹ ਚੰਗੇ ਹਾਲਾਤ ਬਣੇ ਰਹਿਣ, ਕਿਉਂਕਿ ਇਸ ਵਾਰ ਝਾੜ ਬਹੁਤ ਸੋਹਣਾ ਹੋਣ ਦੀ ਆਸ ਉਮੀਦ ਹੈਗੀ ਆ, ਪਰ ਬਹੁਤੀਆਂ ਥਾਵਾਂ ਤੇ ਗੜੇਮਾਰੀ ਨੇ ਜਿਹੜਾ ਕਿ ਨੁਕਸਾਨ ਵੀ ਕੀਤਾ ਹੈ।
ਬਿਲਕੁਲ। ਹੂੰ ਨੁਕਸਾਨ ਕਰਤਾ। ਜੀ ਬਿਲਕੁਲ। ਜੋਗੀ ਜੀ, ਅੱਜ ਅਸੀਂ ਗੱਲ ਰਿਸ਼ਵਤ ਦੇ ਉੱਤੇ ਕਰਦੇ ਹਾਂ।
ਅੱਛਾ, ਦੇਣੀ ਹੈ ਕਿ ਲੈਣੀ ਹੈ?
ਲੈਣੀ ਵੀ ਨਹੀਂ, ਦੇਣੀ ਵੀ ਨਹੀਂ, ਪਰ ਜਦੋਂ ਖਬਰਾਂ ਸਾਹਮਣੇ ਆਉਂਦੀਆਂ ਨੇ, ਬਹੁਤ ਸਾਰੀਆਂ ਖਬਰਾਂ ਆਪਾਂ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ।
ਜੀ ਜੀ
ਕਹਿੰਦੇ ਨੇ ਕਿ ਰਿਸ਼ਵਤ ਤੋਂ ਬਿਨਾਂ ਨਾ ਅੱਜਕੱਲ੍ਹ ਕਿਸੇ ਦੀ ਗੱਡੀ ਨਹੀਂ ਚੱਲਦੀ।
ਜੀ
ਹਰ ਕੋਈ ਕਹਿ ਦਿੰਦਾ ਕਿ ਜੇਬ ਗਰਮ ਕਰੋ, ਹਰ ਕੋਈ ਕਹਿ ਦਿੰਦਾ ਕਿ ਹਾਂ ਬਈ ਪੈਸੇ ਲੱਗੂਗੇ, ਕੋਈ ਵੀ ਕੰਮ ਹੋਵੇ ਭਾਵੇਂ, ਇੱਥੋਂ ਤੱਕ ਕਿ ਹੁਣ ਆਪਣੇ ਵੀ ਆਪਣਿਆਂ ਨੂੰ ਰਿਸ਼ਵਤ ਦੇ ਕੇ ਕੰਮ ਕਰਾਉਂਦੇ ਨੇ।
ਹੂੰ ਹੂੰ ਜੀ। ਇਹ ਦੇਖੋ ਹੈ ਨਾ ਜੀ, ਅੱਛਾ ਅੱਜ ਦੀ ਗੱਲਬਾਤ ਦਾ ਟੌਪਿਕ ਆਪਾਂ ਚੁਣਿਆ ਰਿਸ਼ਵਤ।
ਹੂੰ
ਰਿਸ਼ਵਤ ਤੋਂ ਬਿਨਾਂ ਸੱਚੀ ਕੋਈ ਗੱਲ ਨਹੀਂ ਬਣਦੀ।
ਹੂੰ
ਰਿਸ਼ਵਤ ਤੋਂ ਬਿਨਾਂ ਸਾਡਾ ਪਾਰ ਉਤਾਰਾ ਹੁੰਦਾ ਨਹੀਂ। ਰਿਸ਼ਵਤ ਦੇ ਨਾਲ ਹੀ ਅਸੀਂ ਇੰਨਾ ਬੱਝ ਗਏ ਨਾ ਕਿਤੇ ਰੱਬ ਦੇ ਕੋਲੋਂ ਕੋਈ ਕੰਮ ਕਰਾਉਣਾ ਹੋਵੇ, ਉਹਨੂੰ ਵੀ ਅਸੀਂ ਰਿਸ਼ਵਤ ਦਿੰਦੇ ਹਾਂ ਕਿ ਸਾਡਾ ਇਹ ਕੰਮ ਹੋ ਜਾਵੇ।
ਰਿਸ਼ਵਤ ਦਿੰਦੇ ਆ, ਬਿਲਕੁਲ ਸਹੀ ਕਿਹਾ। ਹੂੰ
ਹੁਣ ਦੇਖੋ, ਜੇ ਸਾਡੀ ਮਾਨਸਿਕਤਾ ਦੇ ਵਿੱਚ ਉਹ ਚੀਜ਼ਾਂ ਆ, ਰੱਬ ਤੁਹਾਡੇ ਕੋਲੋਂ ਕੁਝ ਨਹੀਂ ਚਾਹੁੰਦਾ।
ਹੂੰ
ਰੱਬ ਤੁਹਾਡੇ ਕੋਲੋਂ ਪ੍ਰੇਮ ਭਾਵ ਚਾਹੁੰਦਾ ਹੈ। ਰੱਬ ਤੁਹਾਡੇ ਕੋਲੋਂ ਸੱਚੀ ਸੁੱਚੀ ਅਰਦਾਸ ਚਾਹੁੰਦਾ ਹੈ।
ਹੂੰ
ਨਾ ਤੁਹਾਡੇ ਉਹ ਰੁਪਈਆਂ ਦਾ ਮੁਹਤਾਜ ਆ ਤੇ ਨਾ ਉਹ ਤੁਹਾਡੇ ਕਿਸੇ ਪ੍ਰਸ਼ਾਦ ਦਾ ਮੁਹਤਾਜ ਆ। ਉਹ ਸਿਰਫ ਤੇ ਸਿਰਫ ਤੁਹਾਡੀ ਪ੍ਰੇਮ ਭਾਵ ਦਾ ਭੁੱਖਾ ਆ।
ਹੂੰ
ਉਹ ਸਾਡੇ ਕੋਲ ਹੁੰਦਾ ਨਹੀਂ। ਸਾਡੇ ਕੋਲ ਪ੍ਰਸ਼ਾਦ ਵਧੀਆ ਵਧੀਆ ਹੁੰਦੇ ਆ। ਕੋਈ ਲੱਡੂਆਂ ਦਾ ਲੈ ਗਿਆ, ਕੋਈ ਬਰਫੀ ਦਾ ਲੈ ਗਿਆ, ਕੋਈ ਬੇਸਣ ਦਾ ਲੈ ਗਿਆ, ਕੋਈ ਕਿਸੇ ਤਰ੍ਹਾਂ ਦਾ ਵੀ।
ਹੂੰ
ਹੁਣ ਜਿਹੜੀ ਚੀਜ਼ ਦੇ ਵਿੱਚ ਅਸੀਂ ਮਾੜੇ ਹੋਵਾਂਗੇ, ਹੁਣ ਮੰਨ ਲਓ ਜੇਕਰ ਅਸੀਂ ਸੱਚੇ ਦਿਲੋਂ ਅਰਦਾਸ ਨਹੀਂ ਕਰਦੇ ਤਾਂ ਅਸੀਂ ਇਹ ਲੈ ਕੇ ਜਾਂਦੇ ਹਾਂ।
ਹੂੰ
ਅਸੀਂ ਆਪਣੇ ਨਿਆਣੇ ਕੋਲੋਂ ਕੰਮ ਕਰਵਾਉਣਾ ਹੋਵੇ, ਉਹਨੂੰ ਕਹੀਦਾ ਵੀ ਆਹ ਲੈ ਫੜ 10 ਰੁਪਈਏ, 2 ਰੁਪਈਏ ਵਿੱਚੋਂ ਤੇਰੇ, ਤੇ ਤੂੰ ਆਪਣਾ ਕੰਮ ਕਰਿਆ।
ਹੂੰ ਜੀ।
ਹਰ ਇੱਕ ਚੀਜ਼ ਦੀ ਸ਼ੁਰੂਆਤ ਜਿਹੜੀ ਆ ਉਹ ਸਾਡੇ ਘਰਾਂ ਤੋਂ ਹੋਈ ਆ।
ਹੂੰ
ਇੱਕ ਨਿੱਕੀ ਜਿਹੀ ਗੱਲ ਸੁਣਾਵਾਂ ਤੁਹਾਨੂੰ ਮੈਂ। ਸਾਡੀ ਤਾਈ ਨੇ ਇੱਕ ਵਾਰੀ ਨਾ ਮੈਨੂੰ 10 ਰੁਪਈਏ ਦਿੱਤੇ, ਕਹਿੰਦੀ ਵੀ ਆ ਦੁਕਾਨ ਤੋਂ ਸਮਾਨ ਲੈ ਕੇ ਆ।
ਅੱਛਾ।
ਮੈਂ ਸਮਾਨ ਲੈਣ ਚਲਾ ਗਿਆ ਤੇ ਨਾਲ ਉਹਨੇ ਇਹ ਵੀ ਕਿਹਾ ਸੀ ਕਿ ਸਮਾਨ ਇੰਨੇ ਦਾ ਆਉਣਾ, 2 ਰੁਪਈਏ ਵਿੱਚੋਂ ਤੇਰੇ।
ਅੱਛਾ।
ਮੈਂ ਕਿਹਾ ਠੀਕ ਹੈ ਜੀ। ਆਪਾਂ ਜਾ ਕੇ ਦੁਕਾਨ ਤੇ ਪਹਿਲਾਂ ਆਪਣਾ ਹਿਸਾਬ ਕਿਤਾਬ ਕੀਤਾ,
<laughs> 2 ਰੁਪਏ ਦਾ।
ਉਹ 2 ਰੁਪਏ ਆਪਾਂ ਖਰਚ ਲਏ, ਬਾਕੀ ਮੈਂ ਕਿਹਾ ਜੀ ਆਹ ਸਮਾਨ ਹੁਣ ਦੇ ਦਿਓ।
ਹੂੰ
ਉਹ ਕਹਿੰਦਾ ਵੀ ਉਹ ਤਾਂ ਹੈ ਨਹੀਂ।
ਅੱਛਾ।
ਮੈਂ ਬੜਾ ਪਰੇਸ਼ਾਨੀ ਦੇ ਵਿੱਚ ਆ ਗਿਆ ਵੀ ਯਾਰ ਅਸੀਂ ਆਪਣਾ ਇੱਧਰੋਂ ਹਿਸਾਬ ਕਿਤਾਬ ਕਰ ਲਿਆ, ਆਪਣੀ ਮਿਹਨਤ ਦਾ ਮੁੱਲ ਲੈ ਲਿਆ ਤੇ ਸਮਾਨ ਮਿਲਿਆ ਨਹੀਂ।
ਹੂੰ ਹੂੰ
ਉਹ ਜੀ ਮੈਂ ਸਾਰਾ ਹੀ ਪਿੰਡ ਘੁੰਮਿਆ ਤੇ ਮੈਨੂੰ ਉਹ ਸਮਾਨ ਨਹੀਂ ਮਿਲਿਆ। ਤੇ ਮੈਂ ਵਾਪਸ ਆਣ ਕੇ ਜਦੋਂ ਤਾਈ ਨੂੰ 8 ਰੁਪਈਏ ਦਿੱਤੇ ਤੇ ਮੈਨੂੰ ਪੁੱਛੇ ਵੀ ਤੈਨੂੰ ਤਾਂ ਮੈਂ 10 ਰੁਪਈਏ ਦੇ ਕੇ ਤੋਰਿਆ ਸੀ, ਤੂੰ 8 ਰੁਪਈਏ ਲਿਆ ਕੇ ਮੋੜਨ ਡਿਆ।
<laughs> ਹੂੰ
ਮੈਂ ਕਿਹਾ ਤੁਸੀਂ ਇਹ ਵੀ ਤਾਂ ਕਿਹਾ ਸੀ ਕਿ 2 ਰੁਪਈਏ ਤੁਸੀਂ ਰੱਖ ਲਿਓ, ਖਰਚ ਲਿਓ।
ਖਰਚ ਲਿਓ ਜੀ।
ਤੇ ਮੈਂ ਉਹ ਆਪਣੇ ਤਾਂ ਹਿੱਸਾ ਜਿਹੜਾ ਸੀ ਮੈਂ ਖਰਚ ਲਿਆ ਵੀ ਚਲੋ ਕੋਈ ਨਹੀਂ, ਫਿਰ ਆਹ ਸਮਾਨ ਤੁਹਾਨੂੰ ਮੈਂ ਕੱਲ੍ਹ ਨੂੰ ਲਿਆ ਦੂੰਗਾ ਜਾਂ ਪਰਸੋਂ ਲਿਆ ਦੂੰਗਾ। ਹੁਣ ਮੈਂ ਉਹ ਚੀਜ਼ ਜਿਹੜੀ ਸੋਚ ਰਿਹਾ ਉਹ ਇੱਦਾਂ ਕਿ ਅੱਜ ਸਾਡੇ ਨਾਲ ਹੋ ਰਹੀ ਆ।
ਹੂੰ
ਬਹੁਤੀ ਵਾਰੀ ਸਾਡੇ ਕੋਲੋਂ ਪੈਸੇ ਲੈ ਲਏ ਜਾਂਦੇ ਆ ਪਰ ਕੰਮ ਨਹੀਂ ਹੁੰਦਾ।
ਕੰਮ ਨਹੀਂ ਹੁੰਦਾ, ਜੀ।
ਉਹ ਤੇ ਆਪਣੀ ਜੇਬ ਗਰਮ ਕਰਕੇ ਬਹਿ ਗਿਆ ਸਾਈਡ ਤੇ, ਪਰ ਦੂਸਰੇ ਪਾਸੇ ਕੰਮ ਨਹੀਂ ਹੋ ਰਹੇ।
ਹੂੰ
ਇਹ ਸਾਰੇ ਕੰਮ ਜਿਹੜੇ ਆ ਨਾ ਇਹ ਰਿਸ਼ਵਤਾਂ ਦੇ, ਅਸੀਂ ਆਪਣੇ ਘਰਾਂ ਤੋਂ ਤੋਰੇ ਆ।
ਹੂੰ ਬਿਲਕੁਲ ਸਹੀ ਕਿਹਾ।
ਹੁਣ ਤੁਸੀਂ ਮੰਨ ਲਓ ਕੋਈ ਕੰਮ ਕਰਵਾਉਣਾ, ਤੁਹਾਡੇ ਘਰ ਆਣ ਕੇ ਪੈਸੇ ਨਹੀਂ ਮੰਗਦੇ ਉਹ।
ਹੂੰ
ਇੱਥੇ ਨੋਟ ਕਰਨ ਵਾਲੀ ਗੱਲ ਆ, ਤੁਹਾਡੇ ਘਰ ਆਣ ਕੇ ਕੰਮ ਦੇ ਪੈਸੇ ਨਹੀਂ ਮੰਗਦੇ। ਤੁਸੀਂ ਜਦੋਂ ਉਹਨਾਂ ਦੇ ਕੋਲ ਜਾਂਦੇ ਆ ਤਾਂ ਫਿਰ ਤੁਸੀਂ ਇਹ ਕਹਿੰਦੇ ਕਿ ਲਾਈਨ ਬੜੀ ਲੰਬੀ ਆ। ਇੱਕ ਮੰਨ ਲਓ ਬਿਜਲੀ ਦਾ ਬਿੱਲ ਤੁਸੀਂ ਤਾਰਨ ਜਾਂਦੇ ਆ, ਤੁਸੀਂ ਦੇਖਦੇ ਲਾਈਨ ਬੜੀ ਲੰਬੀ ਯਾਰ। ਤੁਸੀਂ ਆਪਣੇ ਕਿਸੇ ਆਂਢੀ ਗੁਆਂਢੀ ਨੂੰ ਕਹਿੰਦੇ ਯਾਰ ਮੇਰਾ ਬਿੱਲ ਫੜ ਲਊਂਗਾ, ਆਲੇ ਦੇ ਵਿੱਚ 10 ਰੁਪਏ ਵਾਧੂ ਯਾਰ, ਤੂੰ ਕੋਈ ਠੰਡਾ ਤੱਤਾ ਬੱਤਾ ਪੀ ਲਈ ਤੇ ਮੇਰਾ ਵੀ ਬਿੱਲ ਤਾਰ ਦੇ।
ਹੂੰ ਹੂੰ
ਉੱਥੇ ਵੀ ਅਸੀਂ ਰਿਸ਼ਵਤ ਦਿੰਦੇ ਹਾਂ।
ਹੂੰ
ਜਦੋਂ ਅਸੀਂ ਲਾਈਨ ਦੇ ਵਿੱਚ ਲੱਗ ਕੇ ਕੰਮ ਨਹੀਂ ਕਰਾਉਣਾ, ਅਸੀਂ ਅੰਦਰਲੇ ਪਾਸਿਓਂ ਜਾ ਕੇ ਪਿਛਲੇ ਦਰਵਾਜ਼ਿਓਂ ਰਾਹੀਂ ਸਭ ਤੋਂ ਪਹਿਲੇ ਨੰਬਰ 'ਤੇ ਕੰਮ ਕਰਵਾਉਣਾ, ਸਾਡੇ ਅੰਦਰ ਵੀ ਚੋਰ ਆ। ਤੇ ਫਿਰ ਜਿਹੜਾ ਤੁਸੀਂ ਚੋਰ ਮੋਹਰੀ ਥਾਣੀ ਜਾ ਕੇ ਕੰਮ ਕਰਵਾਉਣਾ ਚਾਹੁੰਦੇ ਆ, ਉੱਥੇ ਜਿਹੜਾ ਬੰਦਾ ਬੈਠਾ ਉਹ ਕਹਿੰਦਾ ਗੰਡਾਸਾ ਮੇਰਾ ਵੀ ਤਿੱਖਾ, ਥੋੜ੍ਹੀ ਜਿਹੀ ਛਿੱਲ ਫਿਰ ਮੈਂ ਵੀ ਲਾਹ ਲਵਾਂ।
ਹੂੰ। ਬਿਲਕੁਲ।
ਇੱਥੋਂ ਰਿਸ਼ਵਤ ਦਾ ਸ਼ੁਰੂਆਤ ਹੁੰਦੀ ਆ।
ਜੀ, ਤੁਸੀਂ ਬਿਲਕੁਲ ਸਹੀ ਕਿਹਾ, ਘਰੋਂ ਹੀ ਸਾਡੇ ਰਿਸ਼ਵਤ ਦੀ ਸ਼ੁਰੂਆਤ ਹੁੰਦੀ ਹੈ। ਅਸੀਂ ਬੱਚਿਆਂ ਨੂੰ ਵੀ ਰਿਸ਼ਵਤ ਦੇ ਦਿੰਦੇ ਆ ਕਿ ਜਾਓ ਜੀ ਸਾਡਾ ਕੰਮ ਕਰੋ, ਇਹਦੇ ਵਿੱਚੋਂ ਜਿਹੜੇ ਪੈਸੇ ਬਚੂਗੇ ਉਹ ਤੁਹਾਡੇ।
ਦਿੰਨੇ ਆ। ਤੁਹਾਡੇ
ਠੀਕ ਹੈ, ਇਹਦੇ ਨਾਲ ਕੀ ਹੁੰਦਾ, ਬੱਚਾ ਖੁਸ਼ੀ-ਖੁਸ਼ੀ ਚਲਾ ਜਾਂਦਾ।
ਆ ਜਿੰਨਾ ਹਾਸਾ ਤੇ ਤੁਸੀਂ ਗੱਲਾਂ ਕਰ ਰਹੇ, ਮੈਨੂੰ ਲੱਗਦਾ ਵੀ ਕੰਮ ਤੁਸੀਂ ਵੀ ਕੀਤੇ ਆ।
ਬਿਲਕੁਲ ਕੀਤੇ ਆ। ਹਰੇਕ ਬੱਚੇ ਨੂੰ ਲਾਲਚ ਜ਼ਰੂਰ ਹੁੰਦਾ ਕਿ ਸਾਨੂੰ ਵੀ ਕੁਝ ਮਿਲੇ, ਹੈ ਨਾ, ਇੱਕ ਚੀਜ਼ ਦਾ ਲਾਲਚ ਜ਼ਰੂਰ ਹੁੰਦਾ ਹਰੇਕ ਬੱਚੇ ਨੂੰ।
ਹਾਂ ਹਾਂ ਹੂੰ ਜੀ,
ਤਾਂ ਇਹਦੇ ਨਾਲ ਕੀ ਹੁੰਦਾ ਆ ਕਿ ਸਾਡੇ ਵਿੱਚ ਵੀ ਕਿਤੇ ਨਾ ਕਿਤੇ ਉਹ ਚੋਰੀ ਜ਼ਰੂਰ ਹੈ, ਹਰੇਕ ਬੰਦੇ ਦੇ ਵਿੱਚ ਹੈ, ਹਰੇਕ ਬੰਦੇ ਦੇ ਵਿੱਚ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਹੁੰਦੀ ਹੈ, ਹੁੰਦੀ ਹੈ, ਹੁੰਦੀ ਹੈ। ਹੂੰ ਹੂੰ
ਹੁਣ ਇੱਥੇ ਮੈਂ ਇਹ ਵੀ ਗੱਲ ਕਰਨਾ ਚਾਹੁੰਦੀ ਹਾਂ ਨਾਲ ਦੀ ਨਾਲ, ਜੇ ਤੁਹਾਡਾ ਕਿਸੇ ਗੁਆਂਢੀ ਦੇ ਨਾਲ ਝਗੜਾ ਵੀ ਹੋ ਜਾਂਦਾ ਨਾ, ਜੇ ਤੁਸੀਂ ਪੁਲਿਸ ਬੁਲਾ ਲਈ ਹੈ ਜਾਂ ਪੁਲਿਸ ਆਪਣੇ ਆਪ ਆ ਗਈ, ਕਿਸੇ ਦੇ ਕਹਿਣ ਦੇ ਉੱਤੇ ਇਤਲਾਹ ਮਿਲਣ 'ਤੇ ਪੁਲਿਸ ਉੱਥੇ ਪਹੁੰਚ ਗਈ ਹੈ, ਪੁਲਿਸ ਹੁਣ ਜੇਕਰ ਦੋਵਾਂ ਘਰਾਂ ਦੇ ਵਿੱਚ ਜਾਂਦੀ ਹੈ ਕਿ ਕੀ ਗੱਲ ਹੋਈ ਹੈ, ਉਹਨੇ ਪੁੱਛਗਿੱਛ ਤਾਂ ਕਰਨੀ ਹੈ, ਬਿਆਨ ਤਾਂ ਦਰਜ ਕਰਨੇ ਆ।
ਹੂੰ ਕਰ ਰਹੇ।
ਉਹਨੇ ਇੱਥੋਂ ਵੀ ਕਹਿ ਦੇਣਾ ਹੈ ਕਿ ਬਈ ਮਾਮਲਾ ਰਫਾ ਦਫਾ ਕਰਾਉਣਾ ਆ, ਤੁਹਾਡੇ ਹੱਕ ਦੀ ਗੱਲ ਕਰ ਦੇਵਾਂਗੇ, ਜੇਬ ਗਰਮ ਕਰ ਦਿਓ।
ਹੂੰ
ਉੱਥੇ ਜਾ ਕੇ ਵੀ ਉਹਨਾਂ ਨੇ ਆਹੀ ਗੱਲ ਕਹਿਣੀ ਹੈ।
ਜੀ।
ਹੁਣ ਦੋਵਾਂ ਪਾਸਿਓਂ ਜਿਹੜੀ ਰਿਸ਼ਵਤ ਹੈ ਉਹ ਲੈ ਲਈ ਹੈ, ਪਰ ਹੱਕ ਦੀ ਗੱਲ ਕਿਹਨੇ ਕਰਨੀ ਹੈ ਉਹ ਤਾਂ ਬਾਅਦ ਦੇ ਵਿੱਚ ਹੀ ਪਤਾ ਲੱਗੂਗਾ ਨਾ।
ਦੇਖੋ, ਜੇਕਰ ਤਾਂ ਦੋਨਾਂ ਪਾਸਿਆਂ ਤੋਂ ਤੁਸੀਂ ਪੈਸੇ ਲੈ ਲਏ, ਇਹਦਾ ਮਤਲਬ ਕਿ ਤੀਸਰੀ ਧਿਰ ਜਿਹੜੀ ਤੁਸੀਂ ਬਣ ਗਏ ਹੋ ਨਾ, ਉਹ ਖਾਣ ਵਾਲੀ ਧਿਰ ਆ।
ਹੂੰ। ਹੂੰ। ਖਾਣ ਵਾਲੀ ਤੇਰਾ, ਬਿਲਕੁਲ।
ਤੇ ਖਾਣ ਵਾਲੀ ਧਿਰ ਜਿਹੜਾ ਕਹਿੰਦੇ ਨਾ ਕਿ ਉਹ ਮੂੰਹ ਖਾਵੇ ਅੱਖ ਸ਼ਰਮਾਵੇ, ਉਹ ਸਾਡੇ ਤੋਂ ਅੱਖਾਂ ਫਿਰ ਚੁਰਾਉਣ ਲੱਗ ਪੈਂਦੇ।
ਹੂੰ। ਜੀ।
ਹੁਣ ਆਮ ਤੌਰ 'ਤੇ ਦੇਖਿਆ ਜਾਏ, ਅਸੀਂ ਇਕੱਲਾ ਪੁਲਿਸ ਡਿਪਾਰਟਮੈਂਟ ਨਹੀਂ, ਸਾਰੇ ਦਾ ਸਾਰਾ ਨਹੀਂ, ਕੁਛ ਕੁ ਕਾਲੀਆਂ ਭੇਡਾਂ ਹੁੰਦੀਆਂ ਕਿ ਜਿਹੜੇ ਸਾਰੇ ਡਿਪਾਰਟਮੈਂਟ ਨੂੰ ਖਰਾਬ ਕਰਦੀਆਂ, ਚਾਹੇ ਉਹ ਬਿਜਲੀ ਵਾਲੇ ਹੋਣ, ਚਾਹੇ ਇਹ ਹੋਣ, ਚਾਹੇ ਹੋਰ ਮਹਿਕਮੇ ਵਾਲੇ ਹੋਣ, ਡਾਕਟਰ ਵੀ ਹੋਣ ਵਿੱਚੇ ਭਾਵੇਂ।
ਹੂੰ। ਕੁਝ ਕੁ ਨੇ ਜੀ। ਹੂੰ। ਡਾਕਟਰਾਂ ਨੇ ਤਾਂ ਜ਼ਿਆਦਾ ਹੀ।
ਕੁਛ ਕੁਛ ਲੋਕ ਐਸੇ ਬੇਈਮਾਨ ਹੁੰਦੇ ਆ ਕਿ ਜਿਹੜੇ ਇਸ ਤਰੀਕੇ ਦੇ ਨਾਲ ਲੋਕਾਂ ਦੀ ਛਿੱਲ ਲਾਹੁੰਦੇ ਆ।
ਹੂੰ।
ਹੁਣ ਜੇਕਰ ਅਸੀਂ ਗੱਲ ਕਰਦੇ ਹਾਂ ਪੁਲਿਸ ਦੀ, ਤੇ ਪੁਲਿਸ ਨੂੰ ਵੀ ਅਸੀਂ ਇੱਦਾਂ ਮੁੱਠੀਆਂ ਦੇ ਵਿੱਚ ਪੈਸੇ ਅਸੀਂ ਆਪ ਦੇਣਾ ਗਜਾਇਆ।
ਆਪ ਦਿੰਦੇ ਆ, ਬਿਲਕੁਲ ਸਹੀ ਕਿਹਾ।
ਬਿਜਲੀ ਵਾਲਿਆਂ ਦੇ ਕੋਲੋਂ ਜੇਕਰ ਤੁਸੀਂ ਇੱਕ ਕੰਮ ਤੁਹਾਡਾ 10 ਦਿਨਾਂ ਦੇ ਵਿੱਚ ਹੁੰਦਾ, ਬਹੁਤੇ NRI ਇੱਥੇ ਸਾਡੇ ਪ੍ਰੋਗਰਾਮ ਦੇਖ ਰਹੇ ਨਾ, ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, 10 ਦਿਨਾਂ ਦੇ ਵਿੱਚ ਕੰਮ ਤੁਹਾਡਾ ਹੋਣ ਵਾਲਾ ਆ, ਤੁਸੀਂ ਕਹਿੰਦੇ ਆ ਕਿ ਅਸੀਂ ਤਾਂ ਖੜ੍ਹਾ ਨਹੀਂ ਹੋ ਸਕਦੇ, ਅਸੀਂ ਨਹੀਂ, ਸਾਡੇ ਕੋਲ ਟਾਈਮ ਹੈ ਨਹੀਂਗਾ, ਸਾਡੇ ਕੋਲ ਦਿਨ ਬਸ 5-7 ਹੀ ਆ, ਇਹਨੂੰ ਯਾਰ ਰੁਪਈਆ 10,000 ਦਿਓ ਤੇ ਕੰਮ ਕਰਾ ਲਓ।
ਹੂੰ। ਕੰਮ ਕਰਾ ਲਓ, ਬਿਲਕੁਲ।
ਤੁਹਾਡੇ ਤਾਂ ਇੱਕ ਦੇ 80 ਬਣਦੇ ਆ, ਤੇ ਜਾਂ ਫਿਰ ਤੁਹਾਡਾ ਇੱਕ ਦਾ 100 ਬਣਦਾ ਹੋਊਗਾ, ਜਾਂ ਕਿਤੇ ਕਿਤੇ ਇੱਕ ਦੇ 70 ਵੀ ਬਣਦੇ ਹੋਣਗੇ।
ਹੂੰ।
ਪਰ ਜਿਹੜੇ ਵਿਚਾਰੇ ਇੰਡੀਆ ਦੇ ਵਿੱਚ ਬੈਠੇ ਆ, ਉਹਨਾਂ ਦਾ ਕੀ ਆ? ਉਹ ਕਿੱਥੋਂ ਉਹਨਾਂ ਨੂੰ 10,000 ਰੁਪਈਆ ਦੇਣਗੇ?
ਹੂੰ।
ਉਹ ਕਿੱਥੋਂ ਉਹਨਾਂ ਦੇ ਮੂੰਹ ਭਰਨਗੇ ਜਿਨ੍ਹਾਂ ਨੂੰ ਤੁਸੀਂ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲਾਤਾ?
ਇਸੇ ਤਰੀਕੇ ਦੇ ਨਾਲ ਕੰਮ ਕਰਾਉਣ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਮਹਿਕਮੇ ਦੇ ਮੂੰਹ ਖੁੱਲ੍ਹ ਗਏ। ਉਹ ਕਹਿੰਦੇ ਯਾਰ ਇਹ ਤਾਂ ਕੰਮ ਹੀ ਬੜਾ ਸੌਖਾ, ਕਿਸੇ ਦਾ ਮੀਟਰ ਲੱਗਣਾ ਉਹ ਕਹਿੰਦਾ ਲਾ ਦੇਵਾਂਗੇ। ਮੀਟਰ ਦੀ ਲੋੜ ਅਗਲਿਆਂ ਨੂੰ ਅੱਜ ਆ, ਗਰਮੀ ਦੇ ਵਿੱਚ ਉਹ ਅੱਜ ਬੈਠੇ ਆ, ਇੱਧਰੋਂ ਲਟਕਾਈ ਜਾਂਦੇ ਆ, ਮੀਟਰ ਦਾ ਆਹ ਨਹੀਂ ਪਾਸ ਹੁੰਦਾ, ਤਾਰ ਨਹੀਂ ਆਈ, ਫਲਾਨਾ ਨਹੀਂ ਆਇਆ, ਢਮਕਾਨਾ ਨਹੀਂ ਆਇਆ। ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਹੋਣ ਲੱਗ ਪੈਂਦੀਆਂ, ਫਿਰ ਬੰਦਾ ਅੱਕ ਜਾਂਦਾ, ਕਹਿੰਦਾ ਯਾਰ ਦਫਾ ਕਰੋ, ਕੁਛ ਨਾ ਕੁਛ ਲੈ ਦੇ ਕੇ ਇਹ ਕੰਮ ਕਰਾ ਲਓ।
ਕੰਮ ਕਰਾ ਲਓ, ਬਿਲਕੁਲ ਸਹੀ ਕਿਹਾ।
ਇਹ ਇਸ ਤਰ੍ਹਾਂ ਹੁੰਦਾ। ਇਹ ਜਿਹੜੀ ਹਰਾਸਮੈਂਟ ਸ਼ੁਰੂ ਹੋਣ ਲੱਗ ਪਵੇ ਜਦੋਂ ਤੁਹਾਡੀ ਕਿਸੇ ਵੀ ਕੰਮ ਦੇ ਵਿੱਚ, ਦੇਖੋ ਜੇ ਤਾਂ ਤੁਹਾਡੇ ਕਾਗਜ਼ਾਤ ਪੂਰੇ ਨਹੀਂ, ਤੁਸੀਂ ਫਾਰਮੈਲਿਟੀਜ਼ ਪੂਰੀਆਂ ਨਹੀਂ ਕਰਦੇ, ਤਾਂ ਮੈਂ ਕਹਿੰਦਾ ਵੀ ਉਹ ਕੰਮ ਨਹੀਂ ਹੋਣਾ ਚਾਹੀਦਾ।
ਹੂੰ
ਤੇ ਜੇਕਰ ਤੁਸੀਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਦੇ ਹੋ ਤਾਂ ਫਿਰ ਤੁਹਾਡੇ ਕੰਮ ਨੂੰ ਦੇਰੀ ਕਿਉਂ ਹੋਵੇ?
ਹੂੰ ਜੀ।
ਕੀ ਤੁਸੀਂ ਕੁਝ ਚਾਹੁੰਦੇ ਹੋ? ਕੀ ਤੁਸੀਂ ਚਾਹ ਪਾਣੀ ਚਾਹੁੰਦੇ ਹੋ? ਤੁਸੀਂ ਟੇਬਲ ਦੇ ਹੇਠਾਂ ਦੀ ਹੱਥ ਮਿਲਾਉਣਾ ਚਾਹੁੰਦੇ ਹੋ?
ਹੂੰ
ਤੁਹਾਡੀ ਜੇਬ ਗਰਮ ਹੋਣੀ ਚਾਹੀਦੀ। ਇਹ ਜਿਹੜੀਆਂ ਚੀਜ਼ਾਂ ਸਾਡੇ ਸਮਾਜ ਦੇ ਵਿੱਚ ਆ ਗਈਆਂ, ਇਹਨਾਂ ਨੇ ਸਾਡੇ ਵਿਚਕਾਰ ਜਿੱਥੇ ਕਿ ਲੋਕਾਂ ਦਾ ਰੁਤਬਾ ਘਟਾ ਤਾ ਹੈ, ਅਫਸਰਾਂ ਦੀ ਇੱਜ਼ਤ ਘਟਾਤੀ ਹੈ, ਉੱਥੇ ਹੀ ਸਾਡੇ ਇੱਕ ਜਿਹੜੇ ਆਮ ਤਬਕੇ ਦੇ ਲੋਕ ਹੈਗੇ ਆ, ਉਹਨਾਂ ਦੀ ਜੇਬਾਂ ਦੇ ਉੱਪਰ ਬਹੁਤ ਵੱਡਾ ਬੋਝ ਪਾਤਾ, ਔਰ ਉਹਦੇ ਬਾਰੇ ਸਰਕਾਰਾਂ ਹਾਲੇ ਤੀਕਰ ਕੋਈ ਸੋਚ ਵਿਚਾਰ ਕਰ ਨਹੀਂ ਰਹੀਆਂ।
ਹੂੰ ਹੂੰ ਹੂੰ
ਲੁੱਟ ਖਸੁੱਟ ਜਾਰੀ ਆ।
ਲੁੱਟ ਖਸੁੱਟ ਜਾਰੀ ਹੈ। ਜੋਗੀ ਜੀ, ਇੱਥੇ ਕਹਿੰਦੇ ਵੀ ਨੇ ਨਾ ਕਿ ਇਸ ਤਰੀਕੇ ਦੀ ਕਮਾਈ ਕੰਮ ਵੀ ਨਹੀਂ ਆਉਂਦੀ ਹੁੰਦੀ, ਪਰ ਉਹਨਾਂ ਵਾਸਤੇ ਇਹ ਬਹੁਤ ਛੋਟੀਆਂ ਗੱਲਾਂ ਨੇ।
ਹੂੰ ਜੀ,
ਉਹ ਕਾਫੀ ਅੱਗੇ ਲੰਘ ਚੁੱਕੇ ਨੇ ਇਹਨਾਂ ਸਾਰੀਆਂ ਗੱਲਾਂ ਤੋਂ, ਕਿਉਂਕਿ ਉਹਨਾਂ ਨੂੰ ਹੁਣ ਚਸਕਾ ਪੈ ਗਿਆ ਆ, ਕਿਉਂਕਿ ਵਿਹਲੇ ਬਹਿ ਕੇ ਪੈਸੇ ਆ ਰਹੇ ਨੇ ਤਾਂ ਕਿਹਨੂੰ ਮਾੜੇ ਲੱਗਦੇ ਨੇ।
ਬਿਲਕੁਲ। ਹੂੰ ਜੀ। ਦੇਖੋ ਗੱਲ ਇਹ ਹੈ, ਕਹਿੰਦੇ ਨੇ ਕਿ ਜਿਹੜੀ 2 ਨੰਬਰ ਦੀ ਕਮਾਈ ਆ ਉਹ ਫੁੱਲਦੀ ਆ, ਫਲਦੀ ਨਹੀਂ।
ਹੂੰ ਹੂੰ ਫਲਦੀ ਨਹੀਂ, ਬਿਲਕੁਲ ਸਹੀ ਕਿਹਾ।
ਬਹੁਤ ਵਾਰੀ ਤੁਸੀਂ ਦੇਖਿਆ ਹੋਣਾ ਕਿ 2 ਨੰਬਰ ਦੀ ਕਮਾਈ ਵਾਲਾ ਬੰਦਾ ਵੱਡੀਆਂ ਵੱਡੀਆਂ ਗੱਡੀਆਂ ਲੈ ਲੈਂਦਾ, ਕੋਈ ਆਪਣਾ ਘਰ ਬਾਰ ਬਣਾ ਲੈਂਦਾ, ਪਲਾਟ ਖਰੀਦ ਲੈਂਦਾ, ਕਈ ਕੁਛ ਕਰ ਲੈਂਦਾ, ਪਰ ਅੰਤ ਉਹ ਸਾਂਭਣੀਆਂ ਸੰਭਾਲਣੀਆਂ ਕਿਹਨੇ ਹੁੰਦੀਆਂ?
ਹੂੰ ਹੂੰ ਕਿਨੇ ਹੁੰਦੀਆਂ, ਬਿਲਕੁਲ।
ਉੱਥੇ ਜਾ ਕੇ ਫਿਰ ਪਤਾ ਲੱਗਦਾ ਕਿ ਪਾਪ ਦੀ ਕਮਾਈ, 2 ਨੰਬਰ ਦੀ ਕਮਾਈ ਤੁਹਾਡੀ ਫੁੱਲਦੀ ਜ਼ਰੂਰ ਹੈ ਪਰ ਫਲਦੀ ਨਹੀਂ।
ਹੂੰ ਫਲਦੀ ਨਹੀਂ, ਬਿਲਕੁਲ।
ਸੋ ਇਹ ਸੋਚ ਵਿਚਾਰ ਕਰਕੇ ਹੁਣ ਦੇਖੋ, ਇੱਕ ਬੰਦਾ ਕੋਈ ਆਪਣੇ ਬੱਚਿਆਂ ਦੇ ਵਾਸਤੇ ਕੋਈ ਅੰਗੂਰ ਲਿਆ ਰਿਹਾ ਹੈ, ਕੋਈ ਚੰਗੇ ਬਦਾਮ ਲਿਆ ਰਿਹਾ, ਕਾਜੂ ਲਿਆ ਰਿਹਾ, ਉਹਦੇ ਬੱਚੇ ਖਾ ਕੇ ਕੀ ਹੋਣਗੇ?
ਹੂੰ
ਤਕੜੇ ਤਕੜੇ ਹੋਣਗੇ।
ਹੂੰ
ਇੱਕ ਦੂਸਰੇ ਪਾਸੇ ਬੰਦਾ ਉਹ ਰੋੜ ਲੈ ਆਵੇ ਖਾਣ ਨੂੰ, ਉਹ ਬੱਜਰੀ ਲੈ ਆਵੇ ਖਾਣ ਨੂੰ, ਉਹ ਸੀਮਟ ਲੈ ਆਵੇ, ਉਹ ਸਰੀਆ ਲੈ ਆਵੇ, ਕੀ ਹੋਊਗਾ?
ਹੂੰ ਹੂੰ ਬੱਚਾ ਹੂੰ ਜੀ।
ਉਹਨਾਂ ਦੇ ਵਿਚਾਰਿਆਂ ਦੇ ਦੰਦ ਨਿਕਲ ਜਾਣਗੇ। ਉਹ ਤੇ ਪਲੂਗਾ ਨਹੀਂ, ਪਚੂਗਾ ਨਹੀਂ ਉਹਨਾਂ ਨੂੰ, ਉਹ ਖਾ ਨਹੀਂ ਸਕਣਗੇ।
ਹੂੰ ਜੀ।
ਇਹੀ ਚੀਜ਼ ਆ।
ਹੂੰ
ਜੇਕਰ ਤੁਸੀਂ ਸਰਕਾਰੀ ਕੁਰਸੀ ਦੇ ਉੱਪਰ ਬੈਠੇ ਜਾਂ ਕਿਤੇ ਪ੍ਰਾਈਵੇਟ ਤੇ ਵੀ ਬੈਠੇ, ਤੁਸੀਂ ਜੇਕਰ ਸੀਮਟ ਖਾ ਰਹੇ ਹੋ, ਬੱਜਰੀ ਖਾ ਰਹੇ ਹੋ, ਤੁਸੀਂ ਪੈਸਾ ਖਾ ਰਹੇ ਹੋ ਉਹਨਾਂ ਦੇ ਵਿੱਚੋਂ, ਤਾਂ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਵੀ ਤਾਂ ਉਹੀ ਖਿਲਾ ਰਹੇ ਆ।
ਜੀ, ਸਹੀ ਕਿਹਾ।
ਤੇ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਉਹ ਖਵਾ ਰਹੇ ਆ, ਤਾਂ ਫਿਰ ਕਿਵੇਂ ਇਹ ਆਸ ਰੱਖੀਏ ਕਿ ਤੁਹਾਡੇ ਬੱਚੇ ਵੀ ਅੱਗੇ ਜਾ ਕੇ ਵਧੀਆ ਪੜ੍ਹ ਲਿਖ ਜਾਣਗੇ, ਵਧੀਆ ਚੰਗੇ ਸ਼ਹਿਰੀ ਨਿਕਲਣਗੇ?
ਹੂੰ
ਉਹਨਾਂ ਦੇ ਕੋਲੋਂ ਅਸੀਂ ਭਲੇ ਦੀ ਆਸ ਕਿਵੇਂ ਰੱਖ ਸਕਦੇ ਹਾਂ? ਹੁਣ ਤੁਸੀਂ ਦੇਖੋ, ਗੁਰੂ ਮਹਾਰਾਜ ਨੇ ਸਾਨੂੰ ਬਹੁਤ ਕੁਝ ਦੱਸਿਆ।
ਮਲਿਕ ਭਾਗੋ ਨੇ ਭੋਜ ਰੱਖਿਆ ਸੀ।
ਹੂੰ
ਮਲਿਕ ਭਾਗੋ ਨੇ ਭੋਜ ਰੱਖਿਆ, ਸਾਰਿਆਂ ਨੂੰ ਉਹਨਾਂ ਨੇ ਸੱਦਾ ਦਿੱਤਾ। ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਆ ਰਹੇ ਆ ਤੇ ਉਹਨਾਂ ਨੇ ਬੇਨਤੀ ਕੀਤੀ ਕਿ ਸਾਡੇ ਭੋਜ ਤੇ ਜ਼ਰੂਰ ਆਇਓ, ਵੀ ਆਪ ਜੀ ਦੇ ਚਰਨ ਪੈ ਜਾਣਗੇ ਤੇ ਅਸੀਂ ਤਰ ਜਾਂਗੇ। ਉਹ ਕਹਿੰਦੇ ਠੀਕ ਆ। ਉਹ ਜਾ ਕੇ ਉਹ ਭਾਈ ਲਾਲੋ ਜੀ ਦੀ ਕੁਟੀਆ ਦੇ ਵਿੱਚ ਬੈਠ ਜਾਂਦੇ ਆ। ਭਾਈ ਲਾਲੋ ਨੂੰ ਕਹਿੰਦੇ ਵੀ ਲਿਆ ਤੂੰ ਪ੍ਰਸ਼ਾਦਾ ਬਣਾ, ਜੋ ਕੁਛ ਤੇਰੇ ਕੋਲ ਹੈਗਾ ਉਹ ਛਕਾ। ਉਹਦੇ ਬੰਦੇ ਆਉਂਦੇ ਆ, ਕਹਿੰਦੇ ਬਾਬਾ ਜੀ ਵੀ ਤੁਸੀਂ ਤਾਂ ਆਏ ਨਹੀਂ ਸਾਡੇ ਕੋਲ, ਵੀ ਸਾਡੇ ਕੋਲ ਕੀ ਗਲਤੀ ਹੋ ਗਈ ਵੀ ਤੁਹਾਨੂੰ ਮਲਿਕ ਭਾਗੋ ਉਹਨਾਂ ਨੇ ਸੱਦਿਆ ਵੀ ਏਡਾ ਸ਼ਾਹੀ ਭੋਜ ਆ।
ਹੂੰ
ਉਹ ਕਹਿੰਦੇ ਨਹੀਂ, ਤੇਰੇ ਭੋਜ ਤੇ ਨਹੀਂ ਆਉਣਾ, ਉਹਦੇ ਭੋਜ ਦੇ ਵਿੱਚ ਗਰੀਬਾਂ ਦਾ ਖੂਨ ਮਿਲਿਆ ਹੋਇਆ ਹੈ।
ਹੂੰ ਹੂੰ ਜੀ ਹੂੰ
ਆਹ ਦੇਖ ਬੰਦਾ ਜਿਹੜਾ ਮਿਹਨਤ ਕਰ ਰਿਹਾ, ਹੱਕ ਹਲਾਲ ਦੀ ਕਮਾਈ ਖਾ ਰਿਹਾ, ਇਹਦੀ ਰੋਟੀ ਦੇ ਵਿੱਚੋਂ ਅੰਮ੍ਰਿਤ ਦੀਆਂ ਮਹਿਕਾਂ ਆਉਂਦੀਆਂ ਨੇ।
ਹੂੰ
ਮੈਂ ਇਹਨੂੰ ਛੱਡ ਕੇ ਉੱਧਰ ਖੂਨ ਖਾਣ ਵਾਲਿਆਂ ਦੀ ਮੈਂ ਕਮਾਈ ਦੇ ਵਿੱਚੋਂ ਜਿਹੜੀ ਪੂੜੀ ਬਣੀ ਹੋਈ ਹੈ ਨਾ ਸ਼ਾਹੀ ਪਕਵਾਨ ਦੇ ਵਿੱਚ ਦੇਸੀ ਘਿਓ ਦੇ ਵਿੱਚ ਤਲੀਆਂ, ਉਹ ਨਹੀਂ ਮੈਂ ਖਾਣਾ ਸਕਦਾ।
ਹੂੰ ਜੀ ਹੂੰ
ਸੋ ਸਾਡੇ ਗੁਰੂ ਸਾਹਿਬ ਨੇ ਤਾਂ ਸਾਨੂੰ ਇੱਦਾਂ ਦੀ ਸਿੱਖਿਆ ਦਿੱਤੀ ਹੋਈ ਹੈ, ਪਰ ਅਸੀਂ ਉਹ ਸਿੱਖਿਆ ਰੱਖੀ ਕਿੱਥੇ ਆ?
ਹੂੰ
ਅਸੀਂ ਉਹ ਛਿੱਕੇ ਟੰਗ ਦਿੱਤੀ।
ਬਿਲਕੁਲ ਸਹੀ ਕਿਹਾ।
ਅਸੀਂ ਜੇਕਰ ਉਹਨਾਂ ਸਿੱਖਿਆਵਾਂ ਦੇ ਉੱਪਰ ਇੰਨ ਬਿੰਨ ਚੱਲਦੇ ਹੁੰਦੇ ਤਾਂ ਅਸੀਂ ਬੜਾ ਚੰਗੇ ਰਹਿਣਾ ਸੀ।
ਹੂੰ
ਅੱਜ ਅਸੀਂ ਉਹਨਾਂ ਦੇ ਸਿੱਖੇ ਸਿਖਾਏ, ਅੱਜ ਅਸੀਂ ਮਲਿਕ ਭਾਗੋ ਦੇ ਮਹਿਲਾਂ ਦੇ ਬਾਹਰ ਜਾ ਕੇ ਹੱਥ ਜੋੜ ਕੇ ਖੜ੍ਹੇ ਹਾਂ ਕਿ ਸਾਨੂੰ ਕਿਸੇ ਤਰ੍ਹਾਂ ਅੰਦਰ ਹੀ ਵਾੜ ਲਓ।
ਹੂੰ ਜੀ ਬਿਲਕੁਲ ਸਹੀ ਕਿਹਾ।
ਤੇ ਜਿਹੜੇ ਭਾਈ ਲਾਲੋ ਹੈਗੇ ਆ ਉਹਨਾਂ ਦੇ ਕੋਲ ਅਸੀਂ ਜਾ ਕੇ ਖੁਸ਼ ਨਹੀਂ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਸਾਨੂੰ ਮੁਸ਼ਕ ਆਉਂਦਾ, ਅਸੀਂ ਉਹਨਾਂ ਵੱਲ ਦੇਖਦੇ ਵੀ ਨਹੀਂ।
ਬਿਲਕੁਲ ਸਹੀ। ਅਸੀਂ ਦੇਖਦੇ ਵੀ ਨਹੀਂ ਉਹਨਾਂ ਵੱਲ। ਹੂੰ
ਪਰ ਅੰਤ ਨੂੰ ਨਿਬੇੜਾ ਜਿਹੜਾ ਹੋਣਾ ਆ ਉਹ ਸੱਚ ਤੇ ਹੋਣਾ।
ਹੂੰ
ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ।
ਬਿਲਕੁਲ ਸਹੀ ਕਿਹਾ। ਸਵਰਗ ਨਰਕ ਸਭ ਇੱਥੇ ਹੀ ਹੈ, ਸਭ ਕੁਝ ਸਾਹਮਣੇ ਆ ਹੀ ਜਾਂਦਾ।
ਇੱਥੇ ਆ ਜੀ।
ਕਿਉਂਕਿ ਅੱਜ ਕੱਲ੍ਹ ਅਸੀਂ ਕੀ ਕਰ ਰਹੇ ਹਾਂ ਜੋਗੀ ਜੀ, ਅਸੀਂ ਤਰੱਕੀ ਦੀ ਪੌੜੀਆਂ ਦੇ ਉੱਤੇ ਚੜ੍ਹਨਾ ਚਾਹੁੰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਇੱਕਦਮ ਹੀ ਹੋ ਜਾਵੇ ਸਭ ਕੁਛ, ਇੱਕਦਮ ਹੀ ਸਭ ਕੁਛ ਹੋ ਜਾਵੇ।
ਹੂੰ ਹੂੰ
ਸਾਡੇ ਵਿੱਚੋਂ ਸਬਰ ਜਿਹੜਾ ਉਹ ਮੁੱਕ ਚੁੱਕਿਆ।
ਸਬਰ ਮੁੱਕ ਗਿਆ, ਸਬਰ ਮੁੱਕ ਗਿਆ।
ਅਸੀਂ ਗਾਹੇ ਬਗਾਹੇ ਵੀ ਇਸ ਬਾਬਤ ਗੱਲ ਕਰ ਚੁੱਕੇ, ਅਸੀਂ ਮਿਹਨਤ ਨਹੀਂ ਕਰਦੇ, ਪਰ ਅਸੀਂ ਚਾਹੁੰਦੇ ਹਾਂ ਕਿ ਸਭ ਕੁਝ ਹਰਿਆ ਭਰਿਆ ਹੋਵੇ, ਸਭ ਕੁਝ ਸਾਡੇ ਘਰ ਦੇ ਵਿੱਚ ਭਰਿਆ ਭਰਿਆ ਹੋਵੇ, ਅਸੀਂ ਵੀ ਤਰੱਕੀ ਦੀ ਰਾਹ ਦੇ ਉੱਤੇ ਚੜ੍ਹ ਜਾਈਏ।
ਹਾਂ, ਨਹੀਂ ਕਰਦੇ। ਹਾਂ ਜੀ ਜੀ ਬਿਲਕੁਲ।
ਪਰ ਇਹ ਗਲਤ ਹੈ। ਇੱਥੇ ਇਹੀ ਕਹਿਣਾ ਚਾਹਾਂਗੇ ਕਿ ਹਰੇਕ ਗੱਲ ਦੇ ਵਿੱਚ ਰਿਸ਼ਵਤ ਲੈਣਾ, ਰਿਸ਼ਵਤ ਦੇਣਾ ਬੰਦ ਕਰੋ। ਜੇਕਰ ਅਸੀਂ ਅੱਜ ਕਰਾਂਗੇ ਬੰਦ ਤਾਂ ਹੀ ਸਾਡੇ ਅੱਗੇ ਦੀ ਜਨਰੇਸ਼ਨ ਜਿਹੜੀ, ਅੱਗੇ ਦੀ ਪੀੜ੍ਹੀ ਜਿਹੜੀ ਹੈ, ਉਹ ਵੀ, ਉਹਨਾਂ ਨੇ ਵੀ ਸਾਡੇ ਕੋਲੋਂ ਹੀ ਸਿੱਖਣਾ ਹੈ।
ਹੁਣ ਦੇਖੋ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਚਾਹਾਂਗਾ ਕਿ ਬਾਬਾ ਫਰੀਦ ਜੀ ਮਿੱਠਾ ਬਹੁਤ ਖਾਂਦੇ ਹੁੰਦੇ ਸੀਗੇ।
ਅੱਛਾ।
ਉਹਨਾਂ ਦੇ ਮਾਤਾ ਜੀ ਨੂੰ ਲੱਗਾ ਕਿ ਇਸ ਤਰ੍ਹਾਂ ਤੇ ਕੰਮ ਖਰਾਬ ਹੋ ਜਾਊਗਾ ਵੀ ਇਹਨਾਂ ਨੂੰ ਹਟਾਇਆ ਜਾਵੇ। ਉਹ ਕਿਸੇ ਦੇ ਕੋਲ ਕਹਿੰਦੇ ਉਹਨਾਂ ਨੂੰ ਲੈ ਕੇ ਚਲੇ ਗਏ।
ਹੂੰ
ਉਹ ਜਦੋਂ ਲੈ ਕੇ ਚਲੇ ਗਏ ਤੇ ਉਹ ਕਹਿੰਦੇ ਕਿ ਬਾਬਾ ਜੀ ਵੀ ਇੱਦਾਂ ਇੱਦਾਂ ਕਰਕੇ ਬਹੁਤ ਮਿੱਠਾ ਬਹੁਤ ਖਾਂਦੇ ਆ, ਇਹਨਾਂ ਨੂੰ ਹਟਾਓ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਪਰਸੋਂ ਚੌਥ ਨੂੰ ਆਇਓ। ਉਹ ਪਰਸੋਂ ਚੌਥ ਨੂੰ ਜਾਂਦੇ, ਉਹ ਕਹਿੰਦੇ ਤੁਸੀਂ 5-7 ਦਿਨ ਬਾਅਦ ਫਿਰ ਆਇਓ। ਉਹ ਫਿਰ ਜਾਂਦੇ ਆ, ਉਹ ਕਹਿੰਦੇ ਚਲੋ ਤੁਸੀਂ ਇੱਦਾਂ ਕਰੋ 10 ਕੁ ਦਿਨ ਬਾਅਦ ਆਇਓ। ਉਹ ਫਿਰ ਜਾਂਦੇ ਆ। ਇੱਦਾਂ ਕਰਦੇ ਕਰਾਉਂਦੇ ਜਦੋਂ 2-3 ਮਹੀਨੇ ਬੀਤ ਜਾਂਦੇ ਆ, ਫਿਰ ਉਹ ਜਾਂਦੇ ਆ ਤੇ ਉਹ ਕਹਿੰਦੇ ਮਹਾਰਾਜ ਬਹੁਤ ਗੇੜੇ ਮਾਰ ਲਏ, ਹੁਣ ਤਾਂ ਇਹਨਾਂ ਨੂੰ ਕਰੋ ਹਟਾਓ। ਉਹ ਕਹਿੰਦੇ ਇੱਧਰ ਆਓ।
ਬੇਟਾ ਖੰਡ ਨਹੀਂ ਖਾਈਦੀ ਹੁੰਦੀ, ਮਿੱਠਾ ਨਹੀਂ ਖਾਈਦਾ ਹੁੰਦਾ, ਦੰਦਾਂ ਨੂੰ ਕੀੜਾ ਲੱਗ ਜਾਂਦਾ ਹੁੰਦਾ ਹੈ, ਇਹ ਖਰਾਬ ਕਰਦਾ ਹੁੰਦਾ, ਠੀਕ ਹੈ, ਚਲੋ ਜਾਓ। ਉਹ ਕਹਿੰਦੇ ਮਾਤਾ ਜੀ, ਕਹਿੰਦੇ ਮਹਾਰਾਜ ਹਾਂ ਗੱਲਾਂ ਤੇ ਮੈਂ ਵੀ ਕਹਿ ਸਕਦੀ ਸੀ ਇਹਨਾਂ ਨੂੰ, ਤੇ ਜੇ ਫਿਰ ਤੁਸੀਂ ਆਹ ਹੀ ਗੱਲਾਂ ਕਹਿਣੀਆਂ ਸੀ ਫਿਰ ਮੈਨੂੰ 3 ਮਹੀਨੇ ਘੁਮਾਇਆ ਕਿਉਂ, ਤੁਸੀਂ ਉਦੋਂ ਹੀ ਕਹਿੰਦੇ। ਕਹਿੰਦੇ ਗੱਲ ਇਹ ਹੈ ਕਿ ਉਸ ਦਿਨ ਮੈਂ ਆਪ ਵੀ ਖਾਂਦਾ ਸੀ।
ਅੱਛਾ।
ਠੀਕ, ਹੁਣ ਅੱਜ ਦੇ ਸੰਦਰਭ ਦੇ ਵਿੱਚ ਵੀ ਇਹ ਗੱਲ ਹੈਗੀ ਹੈ, ਅਸੀਂ ਰਿਸ਼ਵਤਾਂ ਲੈਣ ਵਾਲਿਆਂ ਨੂੰ ਰੋਕੀਏ ਕਿੱਦਾਂ?
ਹੂੰ। ਅਸੀਂ ਤਾਂ ਆਪ ਲੈ ਰਹੇ ਹਾਂ।
ਪਹਿਲਾਂ ਆਪ ਲੈ ਰਹੇ, ਸਾਨੂੰ ਛੱਡਣੀ ਪਊਗੀ।
ਬਿਲਕੁਲ। ਹੂੰ।
ਜੇਕਰ ਅਸੀਂ ਛੱਡਦੇ ਹਾਂ ਤਾਂ ਹੀ ਤਾਂ ਅਸੀਂ ਦੂਸਰੇ ਨੂੰ ਕਹਿ ਸਕਦੇ ਕਿ ਬਈ ਤੂੰ ਕਿਵੇਂ ਕਰ ਸਕਦਾ ਇਹ ਕੰਮ, ਇਹ ਕੰਮ ਬੰਦ ਕਰ ਦਿਓ।
ਜੀ। ਹੂੰ।
ਸਾਨੂੰ ਇਹ ਮੁਹਿੰਮ ਜਿਹੜੀ ਆ ਰਿਸ਼ਵਤ ਵਾਲੀ, ਇਹ ਘਰ ਤੋਂ ਚਲਾਉਣੀ ਪੈਣੀ।
ਜੀ।
ਤਹੱਈਆ ਕਰ ਲਓ ਕਿ ਮੈਂ ਭਾਈ ਆਪਣਾ ਕੰਮ, ਮੇਰਾ 2 ਦਿਨ ਬਾਅਦ ਹੋ ਜਾਵੇ ਕੋਈ ਗੱਲ ਨਹੀਂ, 3 ਦਿਨ ਬਾਅਦ ਹੋ ਜਾਵੇ ਕੋਈ ਗੱਲ ਨਹੀਂ, ਪਹਾੜ ਨਹੀਂ ਟੁੱਟ ਚੱਲਾ, ਕੰਮ ਤੁਹਾਡਾ ਹੋਣਾ ਹੀ ਹੋਣਾ ਹੁੰਦਾ ਜੇਕਰ ਤੁਸੀਂ ਸਹੀ ਹੋ।
ਹੂੰ। ਜੀ। ਹੂੰ।
ਇੱਕ ਨਿੱਕੀ ਜਿਹੀ ਗੱਲ ਸੁਣਾ ਦਵਾਂ ਜੇ ਸਮਾਂ ਹੈਗਾ ਤਾਂ।
ਜੀ ਜੀ ਬਿਲਕੁਲ।
ਮੇਰਾ ਇੱਕ ਦੂਰਦਰਸ਼ਨ ਤੋਂ ਚੈੱਕ ਸੀ ਆਇਆ।
ਅੱਛਾ।
ਉਹ ਚੈੱਕ ਜਦੋਂ ਡਿਪਾਰਟਮੈਂਟ ਦੇ ਵਿੱਚੋਂ ਨਿਕਲਿਆ, ਉੱਥੇ ਟੈਕਸ ਡਿਪਾਰਟਮੈਂਟ ਦੇ ਵਿੱਚੋਂ ਉਹ TDS ਦਾ ਚੈੱਕ ਸੀ, ਤੇ ਜਦੋਂ ਉਹ ਆਇਆ ਤੇ ਉਹਦੇ ਵਿੱਚੋਂ ਉਹ ਓਵਰ ਡੇਟ ਹੋ ਗਿਆ। ਬੈਂਕ ਵਾਲਿਆਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਤੇਰਾ ਚੈੱਕ ਓਵਰ ਡੇਟ ਹੋ ਗਿਆ, ਇਹਨੂੰ ਸਹੀ ਕਰਾ ਕੇ ਲਿਆਓ। ਮੈਂ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਚਲਾ ਗਿਆ। ਆਫਿਸ ਦੇ ਵਿੱਚ ਜਦੋਂ ਮੈਂ ਗਿਆ ਤੇ ਉੱਥੇ ਇੱਕ ਸ਼ਖਸ ਬੈਠਾ ਹੋਇਆ ਸੀ। ਉਹ ਕਹਿੰਦਾ ਵੀ ਤੁਸੀਂ ਆਪ ਹੀ ਓਵਰਡੇਟ ਕਰ ਲਿਆ ਹੋਣਾ। ਉਹਨਾਂ ਦੀ ਡਿਸਪੈਚ ਦੀ ਜਿਹੜੇ ਉੱਪਰ ਲਿਫਾਫਾ ਸੀ ਉਹ ਮੇਰੇ ਕੋਲ ਸੀ। ਮੈਂ ਕਿਹਾ ਜੀ ਸਰ ਤੁਸੀਂ ਦੇਖੋ, ਤੁਹਾਡੇ ਇੱਥੇ ਆਹ ਮੋਹਰ ਲੱਗੀ ਹੋਈ ਹੈ ਡੇਟ ਦੀ, ਆਹ ਬੈਂਕ ਦੇ ਵਿੱਚ ਮੈਂ ਜਮ੍ਹਾਂ ਕਰਾ ਦਿੱਤਾ, ਬੈਂਕ ਵਾਲਿਆਂ ਨੇ ਮੈਨੂੰ ਇੱਦਾਂ ਦੇ ਦਿੱਤਾ, ਮੈਂ ਤਾਂ ਓਵਰਡੇਟ, ਤੁਸੀਂ ਮੈਨੂੰ ਓਵਰਡੇਟ ਕਰਕੇ ਭੇਜਿਆ।
ਹੂੰ।
ਕਹਿੰਦਾ ਕੋਈ ਗੱਲ ਨਹੀਂ ਮੈਂ ਕਰ ਦਿੰਦਾ, ਸਾਹਿਬ ਹੁਣੀ ਖਾਣਾ ਖਾ ਰਹੇ ਆ, ਤੁਸੀਂ ਸਿੱਧੇ ਆ ਜਾਇਆ ਕਰੋ ਮੇਰੇ ਕੋਲ, ਆਪਾਂ ਕੰਮ ਤੁਹਾਡਾ ਕਰਵਾ ਦਿਆ ਕਰਾਂਗੇ, ਇੱਥੋਂ ਤੁਸੀਂ ਕਰ ਦਿਆ ਕਰੋ, ਬਾਹਰੋਂ ਤੁਸੀਂ ਨਾ ਕਰਵਾਇਆ ਕਰੋ, ਮੈਨੂੰ ਮਿਲੋ ਸਿੱਧਾ।
ਹੂੰ।
ਮੈਂ ਕਿਹਾ ਠੀਕ ਹੈ ਜੀ, ਮੈਂ ਤੁਹਾਨੂੰ ਮਿਲ ਲਿਆ ਕਰੂੰਗਾ, ਮੈਂ ਕਿਉਂ ਧੱਕੇ ਖਾਣੇ ਆ।
ਹੂੰ, ਬਿਲਕੁਲ।
ਹਾਂ, ਕਹਿੰਦਾ ਵੀ ਤੁਸੀਂ ਇਹ ਆ ਵੀ ਚਾਹ ਪਾਣੀ ਕਰਨਾ ਪੈਂਦਾ ਹੁੰਦਾ।
ਅੱਛਾ।
ਮੈਂ ਕਿਹਾ ਕੋਈ ਚੱਕਰ ਨਹੀਂ ਜੀ, ਆ ਜਾਓ ਬਾਹਰ ਖੋਖੇ 'ਤੇ, ਤੁਹਾਨੂੰ ਚਾਹ ਪਾਣੀ ਪਿਲਾ ਦਿੰਦੇ ਆਪਾਂ, ਇਹ ਕਿਹੜੀ ਗੱਲ ਆ, ਹੈ ਨਾ, ਵੀ ਕਿੱਡੀ ਕੁ ਵੱਡੀ ਤੁਸੀਂ ਇਹ ਕਿਤੇ ਗੱਲ ਕਹੀ ਆ।
<laughs> ਜੀ। ਜੀ।
ਕਹਿੰਦਾ ਨਹੀਂ ਇੱਦਾਂ ਨਹੀਂ ਉੱਦਾਂ। ਮੈਂ ਕਿਹਾ ਜੀ ਉੱਦਾਂ ਕਿੱਦਾਂ, ਵੀ ਸੁੱਕਾ ਰਾਸ਼ਨ ਪਾਣੀ ਲੈ ਦਈਏ ਤੁਹਾਨੂੰ?
ਜੀ।
ਕਹਿੰਦਾ ਨਹੀਂ ਨਹੀਂ, ਕੁਛ ਮਾਇਆ ਸ਼ਾਇਆ ਦੇਣੀ। ਮੈਂ ਸਮਝ ਤਾਂ ਗਿਆ ਸੀ ਉਹਦੀ ਗੱਲ।
ਹੂੰ।
ਮੈਂ ਕਿਹਾ ਜੀ ਗੱਲ ਇਹ ਆ ਵੀ ਮੈਂ ਨਾ ਲਵਾਂ ਅਤੇ ਨਾ ਦੇਵਾਂ, ਨਾ ਸਾਨੂੰ ਉੱਪਰੋਂ ਕੁਛ ਡਿੱਗਦਾ ਅਤੇ ਨਾ ਹੀ ਅਸੀਂ ਉੱਪਰੋਂ ਕਿਸੇ ਨੂੰ ਕੁਛ ਦੇਣਾ।
ਹੂੰ। ਜੀ। ਹੂੰ।
ਮੈਨੂੰ ਕਹਿੰਦਾ ਬਹਿ ਜਾ ਉੱਥੇ ਜਾ ਕੇ।
<laughs>
ਮੈਂ ਬਹਿ ਗਿਆ ਫੱਟੇ 'ਤੇ ਜਾ ਕੇ। ਮਿੰਟ ਦੋ ਦੋ ਤੋਂ ਵੀ ਥੱਲੜਾ ਕੰਮ ਸੀਗਾ ਵੀ ਮਿੰਟ 2 ਵੀ ਲੱਗਣੇ। ਮੈਂ ਉੱਥੇ ਬੈਠਾ ਕੋਈ ਘੰਟਾ ਡੇਢ ਘੰਟਾ ਮੈਨੂੰ ਉਹਨੇ ਬਿਠਾ ਲਿਆ। ਸਾਹਿਬ ਹੁਣਾਂ ਦਾ ਲੰਚ ਟਾਈਮ ਖਤਮ ਹੋ ਗਿਆ ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਾਹਿਬ ਜੀ ਵੀ ਜੇਕਰ ਤੁਹਾਡੇ ਆਖੇ 'ਤੇ ਸਾਹਿਬ ਹੁਣੀ ਸਾਈਨ ਨਹੀਂ ਕਰਦੇ ਤਾਂ ਮੈਨੂੰ ਫੜਾ ਦਿਓ ਚੈੱਕ, ਮੈਂ ਜਾ ਕੇ ਸਾਈਨ ਕਰਾ ਲਿਆਉਣਾ। ਵੀ ਤੁਸੀਂ ਉੱਤੇ ਡੇਟ ਕੱਟ ਕੇ ਨਵੀਂ ਡੇਟ ਪਾ ਕੇ ਸਾਹਿਬ ਦੇ ਸਾਈਨ ਹੀ ਕਰਾਉਣੇ, ਹੋਰ ਤੁਸੀਂ ਕੀ ਕਰਾਉਣਾ ਉਹਦੇ ਵਿੱਚ?
ਹੂੰ। ਹੂੰ।
ਕਹਿੰਦਾ ਅੱਛਾ ਜੀ। ਰਜਿਸਟਰ ਦੇ ਵਿੱਚ ਚੈੱਕ ਰੱਖਿਆ, ਅੰਦਰ ਗਏ। ਸਾਹਿਬ ਕਦੇ ਉਹ ਜਿਹੜੇ ਵੱਡੇ ਵੱਡੇ ਅਫਸਰ ਕਦੇ ਕਹਿਣਗੇ ਕਿ ਤੁਸੀਂ ਆਹ ਮੈਨੂੰ 4-5 ਹਜ਼ਾਰ ਦੇ ਚੈੱਕ ਦੇ ਪਿੱਛੇ ਤੇ ਤੁਸੀਂ ਮੈਨੂੰ 200-400 ਰੁਪਈਆ ਦੇ ਦਿਓ?
ਹੂੰ। ਜੀ।
ਉਹਨੇ ਸਾਈਨ ਮਾਰੇ, ਚਲੋ ਜੀ ਵਾਪਸ ਆ ਗਏ।
ਉਹ ਬਾਬਾ ਜਦੋਂ ਆ ਗਿਆ ਨਾ, ਉਹ ਬੰਦੇ ਨੇ ਚੈੱਕ ਹਾਲੇ ਵੀ ਆਪਣੇ ਹੱਥ ਵਿੱਚ ਰੱਖਿਆ, ਉਹਦਾ ਜੀਅ ਨਾ ਕਰੇ ਮੈਨੂੰ ਦੇਣ ਨੂੰ, ਕਿਉਂਕਿ ਮੈਂ ਉਹਨੂੰ ਗੱਲ ਸੁਣਾ ਬੈਠਾ ਸੀਗਾ।
ਦੇਣ ਨੂੰ। ਹੂੰ।
ਉਹਨੇ ਮੇਰੇ ਮੂੰਹ ਵੱਲ ਦੇਖਿਆ ਵੀ ਨਹੀਂ, ਫਰੋਲਣ ਲੱਗ ਪਿਆ ਰਜਿਸਟਰ। ਮੈਂ ਦੇਖਦਾ ਰਿਹਾ ਵੀ ਇਹ ਕਰਦਾ ਕੀ ਹੈ। ਜਦੋਂ ਫਰੋਲਦਾ ਰਿਹਾ ਫਰੋਲਦਾ ਰਿਹਾ, ਮੈਂ ਕਿਹਾ ਸਾਹਿਬ ਜੀ ਫਰੋਲਦੇ ਕੀ ਆ? ਕਹਿੰਦਾ ਡਿਸਪੈਚ ਡੇਟ। ਮੈਂ ਕਿਹਾ ਜੀ ਆਹ ਲਓ ਤੁਹਾਡਾ ਲਿਫਾਫਾ ਆ, ਇਹ ਤੋਂ ਪੜ੍ਹ ਲਓ।
ਹੂੰ।
ਉਹਨੇ ਪੜ੍ਹ ਕੇ ਵੀ ਨਹੀਂ ਦੇਖਿਆ, ਮੈਨੂੰ ਚੈੱਕ ਫੜਾਤਾ।
ਅੱਛਾ।
ਮੈਂ ਬਾਹਰ ਆ ਗਿਆ। ਕੰਮ ਤਾਂ ਮੇਰਾ ਹੋਇਆ, ਬਿਨਾਂ ਰਿਸ਼ਵਤ ਤੋਂ ਹੋਇਆ, ਬਿਨਾਂ ਕਿਸੇ ਸਿਫਾਰਿਸ਼ ਤੋਂ ਹੋਇਆ, ਨਾ ਮੈਨੂੰ ਕੋਈ ਜਾਣੇ ਨਾ ਮੈਨੂੰ ਕੋਈ ਬੁੱਝੇ, ਮੈਂ ਕਿਹੜਾ ਕਿਤੇ MLA ਦਾ ਮੁੰਡਾ।
ਹੂੰ। ਜੀ। ਜੀ।
ਠੀਕ ਹੈ, ਮੈਂ ਆਪਣਾ ਕੰਮ ਬਿਨਾਂ ਕਿਸੇ ਸਿਫਾਰਿਸ਼ ਤੋਂ ਕਰਾ ਕੇ ਬਾਹਰ ਆ ਗਿਆ।
ਹੂੰ।
ਇੱਥੇ ਕੰਮ ਕੀ ਆਇਆ? ਸਬਰ, ਹਿੰਮਤ, 1.5 ਘੰਟਾ ਉਹ ਫੱਟੇ ਤੇ ਬੈਠਣਾ, ਕੀ ਹੋ ਗਿਆ ਸਾਨੂੰ, ਹੈ ਨਾ?
ਜੀ। ਹੂੰ। ਜੀ।
ਅਸੀਂ ਆਪਣਾ ਕੰਮ ਤੇ ਕਰਾ ਕੇ ਆ ਗਏ।
ਜੀ।
ਜੇਕਰ ਆਪਣਾ ਕੰਮ ਕਰਾਉਣ ਦੇ ਵਿੱਚ ਤੁਹਾਡੇ ਵਿੱਚ ਸਬਰ ਹੈਗਾ, ਤੁਸੀਂ ਰਿਸ਼ਵਤ ਤੋਂ ਬਿਨਾਂ ਕੰਮ ਕਰਾ ਸਕਦੇ ਹੋ। ਪਰ ਅਸੀਂ ਲੋਕ ਕੀ ਕਰਦੇ ਹਾਂ, ਅਸੀਂ ਅੱਗੇ ਦੀ ਹੋ ਕੇ ਖਿੜਕੀ ਥਾਣੀ ਕੰਮ ਕਰਾਉਣ ਦੇ ਆਦੀ ਹੋ ਗਏ, ਰਿਸ਼ਵਤ ਦੀ ਲੈਣ ਦੇਣ ਦਾ ਕੰਮ ਸ਼ੁਰੂ ਅਸੀਂ ਹੀ ਕੀਤਾ ਹੈ।
ਹੂੰ। ਹੂੰ। ਬਿਲਕੁਲ, ਭਾਵ ਇਹੀ ਹੈ ਕਿ ਆਪਣੇ ਅੰਦਰ ਦੇ ਚੋਰ ਨੂੰ ਮਾਰਨਾ ਪੈਣਾ ਹੈ। ਨਾ ਤਾਂ ਰਿਸ਼ਵਤ ਲਈਏ, ਨਾ ਦਈਏ, ਨਾ ਆਪਣੀ ਜੇਬ ਗਰਮ ਕਰੀਏ, ਨਾ ਕਿਸੇ ਦੀ ਕਰਨ ਦਈਏ ਤੇ ਨਾ ਹੀ ਕਰਨ ਦਈਏ ਕਿਸੇ ਨੂੰ।
ਨਾ ਦਈਏ, ਬਿਲਕੁਲ ਕਰਾਈਏ, ਹਾਂ ਬਿਲਕੁਲ, ਹਾਂ ਹਾਂ, ਰੋਕਣਾ ਪੈਣਾ
ਬਿਲਕੁਲ ਰੋਕਣਾ ਪੈਣਾ ਹੈ। ਜੇ ਅਸੀਂ ਰੋਕਾਂਗੇ ਆਪਣੇ ਆਪ ਨੂੰ, ਕਿਸੇ ਹੋਰ ਨੂੰ, ਤਾਂ ਹੀ ਜਾ ਕੇ ਇਹ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਹੋਏਗੀ।
ਬਿਲਕੁਲ।
ਪਹਿਲਾਂ ਸ਼ੁਰੂ ਤਾਂ ਹੋ ਜਾਵੇ ਇੱਕ ਵਾਰੀ, ਫੇਰ ਹੀ ਕੰਮ ਸ਼ੁਰੂ ਹੋਏਗਾ।
ਹਾਂ, ਸੋਚੀਏ ਤਾਂ ਸਹੀ, ਕਰੀਏ ਤਾਂ ਸਹੀ, ਹੰਬਲਾ ਤਾਂ ਮਾਰੀਏ।
ਜੀ ਬਿਲਕੁਲ, ਬਿਲਕੁਲ, ਬਿਲਕੁਲ ਸਹੀ ਕਿਹਾ।
ਹਾਂ
ਫਿਰ ਲਈ ਇਜਾਜ਼ਤ ਲਈਏ ਹੁਣ ਦਰਸ਼ਕਾਂ ਦੇ ਕੋਲੋਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਅਸੀਂ ਅੱਜ ਗੱਲਾਂ ਬਾਤਾਂ ਤੁਹਾਡੇ ਨਾਲ ਬਹੁਤ ਕਰ ਲਈਆਂ, ਰਿਸ਼ਵਤ ਦੇ ਮਾਮਲੇ ਤੇ ਗੱਲਾਂ ਕੀਤੀਆਂ।
ਜੀ। ਜੀ।
ਜਿਹੜੇ ਲੈ ਰਹੇ ਆ ਭਰਾਵੋ ਬੰਦ ਕਰ ਦਿਓ, ਤੇ ਜਿਹੜੇ ਦੇ ਰਹੇ ਆ ਤੁਸੀਂ ਤਾਂ ਪੱਕਾ ਹੀ ਬੰਦ ਕਰ ਦਿਓ, ਕਿਉਂਕਿ ਜੇਕਰ ਬੰਦ ਕਰਾਂਗੇ ਤਾਂ ਹੀ ਕੰਮ ਹੋਊਗਾ।
ਹੂੰ। ਹਟ ਜਾਓ, ਹਟ ਜਾਓ। ਜੀ ਬਿਲਕੁਲ। ਕੰਮ ਹੋਊਗਾ ਬਿਲਕੁਲ।
ਫਿਲਹਾਲ ਅਸੀਂ ਜਾ ਰਹੇ ਹਾਂ, ਸਵੇਰ ਇਹ ਜਿੱਦਾਂ ਚੜ੍ਹਦੀ ਹੈ ਅਸੀਂ ਵੀ ਉਹ ਸੂਰਜ ਦੀਆਂ ਕਿਰਨਾਂ ਦੀ ਉਂਗਲ ਫੜ ਕੇ ਤੁਹਾਡੇ ਕੋਲ ਮੁੜ ਹਾਜ਼ਰ ਹੋਵਾਂਗੇ।
ਹੂੰ।
ਫਿਲਹਾਲ ਸਾਨੂੰ ਦੋਨਾਂ ਨੂੰ ਇਜਾਜ਼ਤ ਦੇ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.